ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਕਹਾਣੀ ਲੈ ਕੇ ਹਾਜ਼ਰ ਹੋਏ ਹਾਂ, ਜਦੋਂ ਖਨੌਰੇ ਪਿੰਡ ਵਿੱਚ ਜਿੰਨ ਆ ਵੜਿਆ, ਲੇਖਕ ਮਾਸਟਰ ਪਰਮਵੀਰ ਜੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਮੈਨੂੰ ਯਾਦ ਹੈ ਕਿ ਕਈ ਸਾਲ ਪਹਿਲਾਂ ਜਦੋਂ ਮੈਂ ਤਰਕਸ਼ੀਲ ਸੁਸਾਇਟੀ ਪੰਜਾਬ ਇਕਾਈ ਲਹਿਰੇ ਗਾਗੇ ਵਿੱਚ ਕੰਮ ਕਰਦਾ ਸੀ, ਸਾਡੇ ਕੋਲ ਹਰਿਆਣੇ ਦੇ ਸ਼ਹਿਰ ਟੋਹਾਣੇ ਨੇੜਲੇ ਇੱਕ ਪਿੰਡ ਖਨੌਰੇ ਦੀ ਪੰਚਾਇਤ ਆਈ ਤੇ ਕਹਿੰਦੀ, ਸਾਡੇ ਪਿੰਡ ਬਹੁਤ ਵੱਡਾ ਜਿੰਨ ਆ ਵੜਿਆ ਹੈ। ਉਹ ਕਦੇ ਕੁੱਤਾ ਬਣ ਜਾਂਦਾ ਹੈ ਤੇ ਕਦੇ ਬਿੱਲਾ। ਅਸੀਂ ਪਿੰਡ ਵਾਲੇ ਅਸਲਾ ਕੋਲ ਲੈ ਕੇ ਕੋਠਿਆਂ ਤੇ ਚੜ੍ਹ ਕੇ ਸੌਂਦੇ ਹਾਂ। ਬਹੁਤ ਸਿਆਣਿਆਂ ਨੂੰ ਬੁਲਾਇਆ ਹੈ, ਪਰ ਕੋਈ ਵੀ ਜਿੰਨ ਨੂੰ ਫੜ ਨਹੀਂ ਸਕਿਆ। ਅਸੀਂ ਪਿੰਡ ਦੇ ਬਹੁਤ ਸਾਰੇ ਕੁੱਤੇ ਬਿੱਲੇ ਮਾਰ ਦਿੱਤੇ ਹਨ, ਜਿੰਨ ਕਾਬੂ ਨਹੀਂ ਆਉਂਦਾ। ਅਸੀਂ ਰਾਤ ਨੂੰ ਪਹਿਰਾ ਵੀ ਦਿੰਦੇ ਹਾਂ, ਸਾਡੀ ਸਮਝ ਵਿੱਚ ਨਹੀਂ ਆ ਰਿਹਾ। ਸਾਡੇ ਬਹੁਤ ਸਾਰੇ ਪਰਿਵਾਰ ਪਿੰਡ ਛੱਡਣ ਦੀ ਤਿਆਰੀ ਵਿੱਚ ਬੈਠੇ ਹਨ। ਇੱਕ ਅਖਬਾਰ ਵਿੱਚ ਇਸ ਜਿੰਨ ਬਾਰੇ ਖਬਰ ਵੀ ਲੱਗ ਚੁੱਕੀ ਸੀ ਕਿ ਜਿੰਨ ਨੇ ਪਿੰਡ ਦੀਆਂ ਬਹੁਤ ਸਾਰੀਆਂ ਔਰਤਾਂ ਜ਼ਖਮ ਕਰ ਜ਼ਖਮੀ ਕਰ ਦਿੱਤੀਆਂ ਹਨ ਅਤੇ ਉਹ ਔਰਤਾਂ ਟੋਹਾਣੇ ਦੇ ਹਸਪੀਟਲ ਵਿੱਚ ਜੇਰੇ ਇਲਾਜ ਹਨ। ਦੋ ਦਿਨ ਬਾਅਦ ਮੇਰੀ ਅਗਵਾਈ ਵਿੱਚ ਦੇਸਰਾਜ, ਰਾਣਾ ਸਿੰਘ, ਜਗਦੀਸ਼ ਸਿੰਘ, ਗੁਰਮੇਲ ਸਿੰਘ ਆਧਾਰਿਤ ਤਰਕਸ਼ੀਲ ਟੀਮ ਤਿੰਨ ਮੋਟਰਸਾਈਕਲਾਂ ਤੇ ਅਸੀਂ ਦੇਸਰਾਜ ਦੇ ਪਿੰਡ ਇੱਕ ਜਾਣੂ ਦੇ ਘਰ ਜਾ ਕੇ ਰੁਕੇ। ਲੱਸੀ ਪੀਤੀ ਤੇ ਜਾਣ ਲੱਗਿਆਂ ਉਸ ਨੂੰ ਕਿਹਾ, ਆਓ ਖਨੌਰੇ ਦਾ ਜਿੰਨ ਫੜ ਕੇ ਲਿਆਈਏ। ਅਸੀਂ ਖਨੌਰੇ ਦਾ ਜਿੰਨ ਫੜਨ ਆਏ ਹਾਂ। ਉਸਨੇ ਕਿਹਾ, ਜਿੰਨ ਬੜਾ ਖਤਰਨਾਕ ਹੈ, ਬਚ ਕੇ ਰਹੀਓ, ਤੁਹਾਡੇ ਸਕੂਟਰਾਂ ਤੇ ਪਟਾਕੇ ਪਾ ਸਕਦਾ ਹੈ। ਅਸੀਂ ਕਿਹਾ ਕਿ ਸਾਡੇ ਨਾਲ ਚੱਲੋ, ਕੁਝ ਨਹੀਂ ਹੋਵੇਗਾ, ਆਪਾਂ ਫੜ ਕੇ ਲਿਆਵਾਂਗੇ। ਪਰ ਉਹ ਸਹਿਮਤ ਨਾ ਹੋਏ, ਉਹ ਡਰ ਗਏ ਸਨ। ਅਸੀਂ ਖਨੌਰੇ ਸਰਪੰਚ ਦੇ ਘਰ ਪਹੁੰਚੇ। ਅਸੀਂ ਆਪਣੀ ਜਾਣ ਪਛਾਣ ਸਰਪੰਚ ਨਾਲ ਕਰੀ। ਉਹ ਬੜਾ ਖੁਸ਼ ਹੋਇਆ ਅਤੇ ਉਸਨੇ ਕਿਹਾ, ਸਾਡੀ ਪਰੇਸ਼ਾਨੀ ਦੂਰ ਕਰੋ, ਸਮੱਸਿਆ ਤੋਂ ਛੁਟਕਾਰਾ ਦਿਵਾਓ, ਅਸੀਂ ਤੁਹਾਡੇ ਨਾਲ ਬਹੁਤ ਸਤਿਕਾਰ ਨਾਲ ਪੇਸ਼ ਆਵਾਂਗੇ, ਤੁਹਾਡਾ ਧੰਨਵਾਦ ਕਰਾਂਗੇ। ਅਸੀਂ ਕਿਹਾ, ਤੁਹਾਡੀ ਸਮੱਸਿਆ ਦੂਰ ਕਰਨ ਆਏ ਹਾਂ, ਦੂਰ ਕਰਕੇ ਹੀ ਜਾਵਾਂਗੇ। ਸਾਡੀਆਂ ਹਦਾਇਤਾਂ ਦਾ ਪਾਲਣ ਕਰਨਾ, ਜੋ ਅਸੀਂ ਪੁੱਛੀਏ ਸਹੀ ਸਹੀ ਦੱਸਣਾ। ਸਰਪੰਚ ਨੇ ਵਿਸ਼ਵਾਸ ਦਿਵਾਇਆ, ਜਿਵੇਂ ਕਹੋਗੇ ਉਵੇਂ ਕਰਾਂਗੇ, ਧੁੱਪੇ ਖੜਾਵੋਗੇ ਖੜਾਂਗੇ, ਜੋ ਪੁੱਛੋਗੇ ਸਪਸ਼ਟ ਦੱਸਾਂਗੇ। ਮੈਂ ਕਿਹਾ, ਜਿੰਨ ਦੀਆਂ ਜ਼ਖਮੀ ਕੀਤੀਆਂ ਔਰਤਾਂ ਨਾਲ ਸਾਡੀ ਗੱਲ ਕਰਵਾਓ, ਜਿਨ੍ਹਾਂ ਜਿੰਨ ਦੇਖਿਆ ਹੈ ਉਹਨਾਂ ਨਾਲ ਵੀ ਸਾਨੂੰ ਮਿਲਾਓ, ਉਸ ਵਿਅਕਤੀ ਨਾਲ ਵੀ ਗੱਲ ਕਰਵਾਓ ਜਿਸ ਨੇ ਸਭ ਤੋਂ ਪਹਿਲਾਂ ਜਿੰਨ ਵੇਖਿਆ ਸੀ।
ਪਿੰਡ ਵਾਲਿਆਂ ਨੂੰ ਕੋਈ ਵੀ ਜ਼ਖਮੀ ਔਰਤ ਨਾ ਮਿਲੀ। ਜਿੰਨ ਸਮਾਧੀ ਸੰਬੰਧੀ ਪ੍ਰਚਾਰੀ ਗੱਲ ਦੇ ਡਰ ਤੋਂ ਭੈਭੀਤ ਔਰਤਾਂ ਜ਼ਰੂਰ ਮਿਲੀਆਂ। ਪਿੰਡ ਵਿੱਚ ਗੱਲ ਉੱਡੀ ਹੋਈ ਸੀ ਕਿ ਜਿੰਨ ਸਿਰਫ ਔਰਤਾਂ ਨੂੰ ਹੀ ਦਿਸਦਾ ਹੈ। ਫਿਰ ਅਸੀਂ ਉਸ ਔਰਤ ਦੇ ਘਰ ਗਏ ਜਿਸ ਨੇ ਸਭ ਤੋਂ ਪਹਿਲਾਂ ਜਿੰਨ ਨੂੰ ਦੇਖਿਆ ਸੀ, ਜਿੰਨ ਦਾ ਖੌਫ ਫੈਲਾਇਆ ਸੀ। ਜਿੰਨ ਦਾ ਡਰ ਫੈਲਾਉਣ ਵਾਲੀ ਕੁੜੀ ਦੀ ਮਾਂ ਨੇ ਕਿਹਾ ਕਿ ਇਸ ਵਿੱਚ ਅਸਰ ਆਉਂਦਾ ਹੈ, ਇਹ ਮਾਤਾ ਅਖਵਾਉਂਦੀ ਹੈ। ਅਸੀਂ ਅਸਰ ਦੌਰਾਨ ਇਸ ਨੂੰ ਸਭ ਕੁਝ ਪਤਾ ਲੱਗ ਜਾਂਦਾ ਹੈ। ਇਹ ਤਾਂ ਇਹ ਵੀ ਦੱਸ ਸਕਦੀ ਹੈ ਕਿ ਤੁਸੀਂ ਕੀ ਖਾ ਕੇ ਆਏ ਹੋ। ਅਸੀਂ ਕਿਹਾ, ਜੇ ਇਹ ਸਾਡੇ ਨਾਂ ਪਤੇ ਦੱਸ ਦੇਵੇ ਤਾਂ ਅਸੀਂ ਤਰਕਸ਼ੀਲ ਸੁਸਾਇਟੀ ਵਿੱਚੋਂ ਰੱਖਿਆ ਇਨਾਮ ਇਸ ਨੂੰ ਦੇਵਾਂਗੇ। ਮਾਂ ਕਹਿੰਦੀ, ਇਸ ਵਿੱਚ ਸ਼ਨਿੱਚਰਵਾਰ ਨੂੰ ਅਸਰ ਆਉਂਦਾ ਹੈ। ਫਿਰ ਇਹ ਪੁੱਛਾਂ ਵੀ ਦਿੰਦੀ ਹੈ। ਸਹੀ ਗਿਆਰਾਂ ਵਜੇ ਚੌਂਕੀ ਸ਼ੁਰੂ ਕਰ ਦਿੰਦੀ ਹੈ। ਅਸੀਂ ਕਿਹਾ, ਅੱਜ ਸ਼ਨਿੱਚਰਵਾਰ ਹੀ ਹੈ, ਅਸੀਂ ਗਿਆਰਾਂ ਵਜੇ ਆਵਾਂਗੇ ਤੇ ਇਸ ਦੀ ਸ਼ਕਤੀ ਕਰਾਮਾਤ ਵੀ ਪਰਖ ਕਰਾਂਗੇ। ਫਿਰ ਅਸੀਂ ਜਿੰਨ ਦੇ ਡਰ ਤੋਂ ਪੀੜਤ ਪਰਿਵਾਰਾਂ ਨਾਲ ਹਾਲ ਚਾਲ ਪੁੱਛਣ ਪਿੰਡ ਦਾ ਚੱਕਰ ਲਾਇਆ। ਸਿਰਫ ਇੱਕ ਹੀ ਪਰਿਵਾਰ ਦੀ ਔਰਤ ਨੇ ਕਿਹਾ ਕਿ ਇੱਕ ਰਾਤ ਜਿੰਨ ਸਾਡੇ ਘਰ ਆ ਗਿਆ ਸੀ। ਜਦੋਂ ਅਸੀਂ ਲਾਈਟ ਲਾਈ ਤਾਂ ਜਿੰਨ ਭੱਜ ਗਿਆ। ਸਾਨੂੰ ਬੜਾ ਡਰ ਲੱਗਦਾ ਹੈ ਤੇ ਰਾਤ ਨੂੰ ਨੀਂਦ ਵੀ ਨਹੀਂ ਆਉਂਦੀ। ਅਸੀਂ ਕਿਹਾ, ਜਿੰਨ ਤੁਹਾਡੇ ਤੋਂ ਡਰਦਾ ਹੈ ਤੇ ਡਰ ਕੇ ਭੱਜਦਾ ਹੈ। ਤੁਸੀਂ ਕਿਉਂ ਡਰਦੇ ਹੋ? ਤੁਹਾਨੂੰ ਡਰਨਾ ਨਹੀਂ ਚਾਹੀਦਾ। ਗੱਲਾਂ ਬਾਤਾਂ ਰਾਹੀਂ ਅਸੀਂ ਉਸ ਦਾ ਡਰ ਦੂਰ ਕੀਤਾ। ਇੱਕ ਔਰਤ ਕਹਿੰਦੀ, ਰਾਤ ਜਿੰਨ ਸਾਡੇ ਜੱਗ ਵਿੱਚੋਂ ਦੁੱਧ ਪੀ ਗਿਆ। ਅਸੀਂ ਕਿਹਾ, ਸਾਡੀ ਸਮਝ ਮੁਤਾਬਕ ਦੁੱਧ ਬਿੱਲੀ ਨੇ ਪੀਤਾ ਹੈ। ਮੇਰੇ ਇਹ ਕਹਿੰਦਿਆਂ ਕਹਿੰਦਿਆਂ ਬਿੱਲੀ ਨੇ ਦਰਸ਼ਨ ਦੇ ਦਿੱਤੇ। ਇੰਨੇ ਨੂੰ ਗਿਆਰਾਂ ਵੱਜ ਚੁੱਕੇ ਸੀ। ਅਸੀਂ ਅਸਰ ਆਉਣ ਵਾਲੀ ਦੇ ਸਭ ਤੋਂ ਪਹਿਲਾਂ ਜਿੰਨ ਦਾ ਭੈ ਪੈਦਾ ਕਰਨ ਵਾਲੀ ਔਰਤ ਦੇ ਘਰ ਪਹੁੰਚ ਗਏ ਸੀ। ਅਸੀਂ ਕਿਹਾ, ਚਲੋ ਸਮਾਂ ਹੋ ਗਿਆ ਹੈ, ਆਪਣੀ ਚੌਂਕੀ ਲਾਓ ਤੇ ਸਾਡੇ ਨਾਮ ਪਤਾ ਦੱਸੋ। ਪਿੰਡ ਦੇ ਲੋਕ ਸਾਡੇ ਨਾਲ ਸਨ। ਥੋੜ੍ਹੇ ਸਮੇਂ ਬਾਅਦ ਜਵਾਬ ਆਇਆ, ਅੱਜ ਚੌਂਕੀ ਨਹੀਂ ਲੱਗਣੀ, ਅੱਜ ਅਸਰ ਨਹੀਂ ਆ ਰਿਹਾ, ਇਹ ਤਾਂ ਡਰ ਰਹੀ ਹੈ। ਅਸੀਂ ਕਿਹਾ, ਆਪਣੇ ਪੀਰ ਜਾਂ ਦੇਵੀ ਨੂੰ ਪ੍ਰਗਟ ਕਰਕੇ ਸਾਡੇ ਨਾਂ ਦੱਸੋ। ਸਾਡੇ ਬਾਰ-ਬਾਰ ਕਹਿਣ ਤੇ ਵੀ ਉਹਨੇ ਸਾਡੀ ਗੱਲ ਦਾ ਕੋਈ ਵੀ ਜਵਾਬ ਨਾ ਦਿੱਤਾ। ਉੱਥੇ ਖੜ੍ਹੇ ਇੱਕ ਵਿਅਕਤੀ ਨੇ ਉੱਚੀ ਤੇ ਜਾਨਦਾਰ ਆਵਾਜ਼ ਵਿੱਚ ਫਿਰ ਕਿਹਾ, ਪਹਿਲਾਂ ਭਕਾਈ ਕਿਉਂ ਮਾਰੀ ਸੀ? ਫਿਰ ਅਸੀਂ ਅਸਰ ਵਾਲੀ ਔਰਤ ਨਾਲ ਜਿੰਨ ਦਿਸਣ ਵਾਲੀ ਗੱਲ ਕਰਨੀ ਚਾਹੀ। ਸਾਰੇ ਸਵਾਲਾਂ ਦੇ ਜਵਾਬ ਉਸ ਦੀ ਮਾਂ ਨੇ ਦਿੱਤੇ। ਉਸਨੇ ਕਿਹਾ, ਉਸ ਦਿਨ ਜਿਸ ਸਮੇਂ ਜਿੰਨ ਸਾਡੀ ਕੁੜੀ ਕੋਲ ਆਇਆ, ਮੈਂ ਉਸ ਸਮੇਂ ਰਸੋਈ ਵਿੱਚ ਸੀ। ਮੈਂ ਕੁੜੀ ਨੂੰ ਉਸ ਨਾਲ ਗੱਲਾਂ ਕਰਦੀ ਨੂੰ ਸੁਣਿਆ। ਜਦੋਂ ਮੈਂ ਗਈ ਤਾਂ ਜਿੰਨ ਭੱਜ ਗਿਆ ਤੇ ਜਾਂਦਾ ਜਾਂਦਾ ਨਲਕੇ ਦੀ ਹੱਥੀ ਦੋਹਰੀ ਕਰ ਗਿਆ। ਇਸ ਸਮੇਂ ਬਹੁਤ ਸਾਰੇ ਲੋਕ ਉੱਥੇ ਇਕੱਠੇ ਹੋ ਚੁੱਕੇ ਸਨ। ਵਿੱਚੋਂ ਇੱਕ ਕੱਟਿਆਂ ਦੇ ਵਪਾਰੀ ਵਿਅਕਤੀ ਨੇ ਕਿਹਾ, ਉਸ ਦਿਨ ਮੈਂ ਕੋਠੇ ਤੇ ਪਿਆ ਸੀ ਤੇ ਜਿੰਨ ਰਿੱਛ ਬਣਿਆ ਮੈਂ ਆਪ ਦੇਖਿਆ। ਜਦੋਂ ਮੈਂ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਉਹ ਮੇਰਾ ਗੁੱਟ ਜ਼ਖਮੀ ਕਰਕੇ ਬਾਅਦ ਵਿੱਚ ਭੱਜ ਗਿਆ। ਅਸੀਂ ਉਹਨਾਂ ਦੀਆਂ ਥੋਥੀਆਂ ਤੇ ਬਿਨ ਪੈਰ ਸਿਰ ਵਾਲੀਆਂ ਝੂਠੀਆਂ ਗੱਲਾਂ ਸਾਰਿਆਂ ਤੋਂ ਸੁਣੀਆਂ। ਅਸੀਂ ਲੋਕਾਂ ਨੂੰ ਕਿਹਾ, ਅਸੀਂ ਸਾਰੀਆਂ ਗੱਲਾਂ ਦੀ ਵਿਗਿਆਨਕ ਵਿਆਖਿਆ ਕਰਾਂਗੇ। ਸਾਨੂੰ ਪਤਾ ਹੈ ਕਿ ਇਸ ਦੁਨੀਆ ਵਿੱਚ ਕਿਤੇ ਵੀ ਜਿੰਨ, ਭੂਤ, ਪ੍ਰੇਤ ਨਹੀਂ ਹਨ। ਕਈਆਂ ਸੁਣੀਆਂ ਗੱਲਾਂ ਦਾ ਅਸਰ ਜ਼ਰੂਰ ਹੈ। ਸੁਣ ਸੁਣ ਕੇ ਤੁਸੀਂ ਡਰੀ ਜਾਂਦੇ ਹੋ। ਡਰਾਉਣ ਵਾਲੇ ਡਰਾਈ ਜਾਂਦੇ ਨੇ। ਫਿਰ ਮੈਂ ਕਿਹਾ, ਸਭ ਤੋਂ ਪਹਿਲੀ ਗੱਲ, ਜਿੰਨ ਤੋਂ ਜ਼ਖਮੀ ਹੋਈ ਕੋਈ ਔਰਤ ਵੀ ਸਾਨੂੰ ਨਹੀਂ ਮਿਲੀ। ਦੂਜੀ ਗੱਲ, ਜਿੱਥੋਂ ਗੱਲ ਸ਼ੁਰੂ ਹੋਈ, ਜਿਸਨੇ ਜਿੰਨ ਦਾ ਖੌਫ ਫੈਲਾਇਆ, ਉਹ ਸਾਡੇ ਮੱਥੇ ਨਹੀਂ ਲੱਗੀ, ਸਾਡੇ ਨਾਲ ਗੱਲ ਨਹੀਂ ਕਰ ਸਕੀ। ਤੁਸੀਂ ਸਿਰਫ ਪਰਚਾਈ ਗੱਲ ਤੋਂ ਡਰੇ ਹੋਏ ਹੋ। ਤੁਸੀਂ ਖਾਸ ਕਰਕੇ ਔਰਤਾਂ ਜਿੰਨ ਦੇ ਫੋਬੀਏ ਦੀਆਂ ਸ਼ਿਕਾਰ ਹੋ। ਕੁੜੀ ਦੀ ਮਾਂ ਦਾ ਕਹਿਣਾ ਹੈ ਕਿ ਜਿੰਨ ਜਾਂਦੇ ਸਮੇਂ ਨਲਕੇ ਦੀ ਹੱਥੀ ਦੂਹਰੀ ਕਰ ਗਿਆ। ਇੱਕ ਬੰਦਾ ਕਹਿੰਦਾ, ਜਿੰਨ ਜਾਂਦੇ ਸਮੇਂ ਰਿੱਛ ਬਣ ਗਿਆ ਤੇ ਗੁੱਟ ਜ਼ਖਮੀ ਕਰ ਗਿਆ। ਚੱਲੋ ਹੁਣ ਆਪਾਂ ਉਹਨਾਂ ਨੂੰ ਬੁਲਾ ਕੇ ਸਵਾਲ ਕਰਦੇ ਹਾਂ ਤੇ ਉਹਨਾਂ ਨੂੰ ਝੂਠੇ ਸਾਬਤ ਕਰਦੇ ਹਾਂ। ਕੱਟਿਆਂ ਦੇ ਵਪਾਰੀ ਨੂੰ ਕਿਹਾ, ਰਿੱਛ ਬਣਿਆ ਜਿੰਨ ਤੇਰਾ ਗੁੱਟ ਜ਼ਖਮੀ ਕਰ ਗਿਆ। ਤੁਸੀਂ ਆਪਣੇ ਗੁੱਟ ਤੇ ਜਿਸ ਡਾਕਟਰ ਤੋਂ ਪੱਟੀ ਕਰਾਈ ਹੈ, ਉਸ ਦਾ ਪਤਾ ਦੱਸੋ ਅਤੇ ਉਸ ਦਾ ਫੋਨ ਨੰਬਰ ਦੱਸੋ। ਉਸ ਬੰਦੇ ਦੇ ਗੁੱਟ ਤੇ ਜ਼ਖਮ ਦੇ ਨਿਸ਼ਾਨ ਨਹੀਂ ਸਨ। ਉਸ ਦਾ ਝੂਠ ਸਪਸ਼ਟ ਸੀ। ਫਿਰ ਅਸੀਂ ਜਿੰਨ ਦੀ ਅਫਵਾਹ ਫੈਲਾ ਕੇ ਜਿੰਨ ਦਾ ਡਰ ਪੈਦਾ ਕਰਨ ਵਾਲੀ ਕੁੜੀ ਦੀ ਮਾਂ ਤੋਂ ਪੁੱਛਿਆ, ਤੁਸੀਂ ਕਹਿੰਦੇ ਹੋ ਜਦੋਂ ਤੁਸੀਂ ਕੁੜੀ ਕੋਲ ਗਏ ਤਾਂ ਜਿੰਨ ਭੱਜ ਗਿਆ ਤੇ ਜਾਂਦੇ ਸਮੇਂ ਨਲਕੇ ਦੀ ਹੱਥੀ ਦੋਹਰੀ ਕਰ ਗਿਆ। ਸਾਨੂੰ ਉਹ ਨਲਕੇ ਦੀ ਹੱਥੀ ਦਿਖਾਓ, ਅਸੀਂ ਤਾਂ ਸੱਚ ਮੰਨਾਂਗੇ।
ਤੇ ਉਹ ਵੀ ਡੌਰ ਭਾਰ ਹੋ ਗਈ, ਪੂਰੀ ਘਬਰਾ ਗਈ। ਨਲਕੇ ਦੀ ਦੋਹਰੀ ਹੋਈ ਹੱਥੀਂ ਲਿਆ ਕੇ ਨਾ ਦਿਖਾ ਸਕੀ। ਉਸ ਦਾ ਝੂਠ ਵੀ ਨੰਗੇ ਚਿੱਟੇ ਦਿਨ ਦੀ ਤਰ੍ਹਾਂ ਸਪਸ਼ਟ ਹੋ ਗਿਆ ਸੀ। ਮੈਂ ਫਿਰ ਪਿੰਡ ਦੀ ਪੰਚਾਇਤ ਅਤੇ ਇਕੱਠੇ ਹੋਏ ਲੋਕਾਂ ਨੂੰ ਕਿਹਾ, ਭੂਤ ਪ੍ਰੇਤ ਨਾਂ ਦੀ ਕੋਈ ਚੀਜ਼ ਇਸ ਦੁਨੀਆ ਵਿੱਚ ਨਹੀਂ ਹੈ, ਸਭ ਕਲਪਿਤ ਹਨ। ਇਹ ਅਖੌਤੀ ਸਿਆਣੇ ਆਪਣੇ ਮਤਲਬ ਲਈ ਤੁਹਾਡੇ ਅੰਦਰ ਇਹਨਾਂ ਦਾ ਡਰ ਪੈਦਾ ਕਰਕੇ ਤੁਹਾਡੀ ਆਰਥਿਕ, ਮਾਨਸਿਕ ਅਤੇ ਸਰੀਰਕ ਲੁੱਟ ਕਰਦੇ ਹਨ ਅਤੇ ਡਰਾਈ ਜਾਂਦੇ ਹਨ। ਤੁਸੀਂ ਡਰੀ ਜਾਂਦੇ ਹੋ ਤੇ ਉਹ ਲੁੱਟੀ ਜਾਂਦੇ ਨੇ। ਤੁਸੀਂ ਲੁੱਟ ਕਰਾਈ ਜਾਂਦੇ ਹੋ। ਨਾ ਔਰਤ ਵਿੱਚ ਕੋਈ ਪੀਰ, ਦੇਵੀ ਵਗੈਰਾ ਪ੍ਰਗਟ ਹੋਈ। ਤੁਹਾਡੇ ਸਾਹਮਣੇ ਸਾਰੀਆਂ ਗੱਲਾਂ ਝੂਠੀਆਂ ਸਾਬਤ ਹੋਈਆਂ। ਕਿਸੇ ਵੀ ਪਰਚਾਈ ਚੀਜ਼ ਦਾ ਸਬੂਤ ਨਾ ਮਿਲਿਆ। ਅਸੀਂ ਸੁਣੀ ਸੁਣਾਈ ਗੱਲ ਦੀ ਪਰਖ ਕਰਦੇ ਹਾਂ, ਅੱਖਾਂ ਬੰਦ ਕਰਕੇ ਮੰਨਦੇ ਨਹੀਂ ਮੰਨਦੇ। ਪਰਖ ਕਰਨਾ ਹੀ ਤਰਕਸ਼ੀਲਤਾ ਹੈ। ਤੁਸੀਂ ਵੀ ਪਾਰਖੂ ਬਣੋ, ਲਾਈ ਲੱਗਤਾ ਅੰਧ ਵਿਸ਼ਵਾਸ ਤਿਆਗੋ, ਆਪਣੀ ਸੋਚ ਨੂੰ ਵਿਗਿਆਨਕ ਬਣਾਓ। ਦੂਜੇ ਸਾਥੀਆਂ ਨੇ ਵੀ ਆਪਣੇ ਵਿਚਾਰ ਰੱਖੇ ਤੇ ਲੋਕਾਂ ਨੂੰ ਜਿੰਨ ਦੇ ਭੈ ਤੋਂ ਮੁਕਤ ਕੀਤਾ। ਪ੍ਰਾਪਤ ਕੀਤੀ ਜਾਣਕਾਰੀ ਅਨੁਸਾਰ ਖਨੌਰੇ ਪਿੰਡ ਸਮੇਤ ਇਲਾਕੇ ਦੇ ਪਿੰਡਾਂ ਵਿੱਚ ਜਿੰਨ ਦਾ ਖੌਫ ਸੀ, ਜਿਹੜਾ ਸਾਡੇ ਜਾਣ ਉਪਰੰਤ ਖਤਮ ਸੀ ਤੇ ਲੋਕਾਂ ਨੇ ਭੈ ਮੁਕਤ ਹੋ ਕੇ ਸੌਖਾ ਸਾਹ ਲੈਣਾ ਸ਼ੁਰੂ ਕਰ ਦਿੱਤਾ ਸੀ। ਲੋਕ ਸਾਡੀ ਵਿਗਿਆਨਕ ਵਿਆਖਿਆ ਅਤੇ ਪੜਤਾਲ ਤੋਂ ਪੂਰੇ ਸੰਤੁਸ਼ਟ ਅਤੇ ਖੁਸ਼ ਸਨ। ਉਹਨਾਂ ਦੇ ਮੁਰਝਾਏ ਚਿਹਰੇ ਖਿੜ ਗਏ ਸਨ। ਲੋਕਾਂ ਦੇ ਦਿਲ ਦਿਮਾਗ ਤੋਂ ਜਿੰਨ ਦਾ ਡਰ ਸਾਫ਼ ਕਰਕੇ ਅਸੀਂ ਉੱਥੋਂ ਚਾਲੇ ਪਾ ਦਿੱਤੇ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਤੁਸੀਂ ਵੀ ਇਸ ਬਾਰੇ ਆਪਣੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੁਸੀਂ ਵੀ ਕਿਤੇ ਭੂਤ ਭਾਤ ਦੀਆਂ ਗੱਲਾਂ ਸੁਣੀਆਂ ਜਾਂ ਕਿਸੇ ਬਾਬੇ ਨੇ ਤੁਹਾਨੂੰ ਵੀ ਕੋਈ ਵਹਿਮ ਪਾਇਆ, ਇਸ ਬਾਰੇ ਆਪਣੇ ਜ਼ਰੂਰ ਵਿਚਾਰ ਦੱਸਣੇ। ਸੁਣਨ ਲਈ ਅੰਤ ਤੱਕ ਧੰਨਵਾਦ ਜੀ।